ਸਤਿ ਸ਼੍ਰੀ ਅਕਾਲ ਜੀ। ਕਦੇ-ਕਦੇ ਮਨ 'ਚ ਆਉਂਦਾ ਹੈ ਨਾ ਕਿ ਕਾਸ਼ ਕੋਈ ਬਟਨ ਹੁੰਦਾ ਤੇ ਆਪਾਂ ਵਕਤ ਨੂੰ ਰੋਕ ਲੈਂਦੇ। ਬਸ ਅੱਜ ਆਪਾਂ ਪੰਜਾਬੀ ਦੀ ਇੱਕ ਬਹੁਤ ਹੀ ਖਾਸ ਕਵਿਤਾ ਦੀ ਗੱਲ ਕਰਨੀ ਹੈ, ਜਿਹੜੀ ਸਮੇਂ ਨਾਲ ਸਾਡੇ ਇਸੇ ਗੁੰਝਲਦਾਰ ਜਿਹੇ ਰਿਸ਼ਤੇ ਦੀਆਂ ਪਰਤਾਂ ਖੋਲ੍ਹਦੀ ਹੈ।
ਵੇਖੋ, ਇਹ ਸਵਾਲ ਕੋਈ ਨਵਾਂ ਨਹੀਂ। ਇਹ ਸਾਡੇ ਸਾਰਿਆਂ ਦੇ ਮਨ ਵਿੱਚ ਕਦੇ ਨਾ ਕਦੇ ਤਾਂ ਆਉਂਦਾ ਹੀ ਹੈ। ਜਦੋਂ ਕੋਈ ਬਹੁਤ ਹੀ ਖੁਸ਼ੀ ਦਾ ਪਲ ਹੋਵੇ ਤਾਂ ਲੱਗਦਾ ਹੈ ਕਿ ਬਸ ਇੱਥੇ ਹੀ ਸਭ ਕੁਝ ਠਹਿਰ ਜਾਵੇ। ਚਲੋ ਦੇਖਦੇ ਹਾਂ ਕਿ ਇੱਕ ਮਹਾਨ ਕਵਿਤਾ ਇਸ ਬਾਰੇ ਸਾਨੂੰ ਕੀ ਦੱਸਦੀ ਹੈ।
ਇਹ ਜਿਹੜੀ ਸਮੇਂ ਨੂੰ ਫੜਨ ਦੀ ਕੋਸ਼ਿਸ਼ ਹੈ ਨਾ, ਇਹ ਕੋਈ ਅੱਜ ਦੀ ਗੱਲ ਨਹੀਂ। 20ਵੀਂ ਸਦੀ ਵਿੱਚ ਇੱਕ ਬਹੁਤ ਵੱਡੇ ਕਵੀ ਹੋਏ ਭਾਈ ਵੀਰ ਸਿੰਘ ਜੀ, ਜਿਨ੍ਹਾਂ ਨੇ ਆਪਣੀ ਇੱਕ ਕਮਾਲ ਦੀ ਰਚਨਾ ਸਮਾਂ ਵਿੱਚ ਇਸ ਸਵਾਲ ਨਾਲ ਸਿੱਧੀ ਟੱਕਰ ਲਈ।
ਤਾਂ ਫਿਰ ਕਵਿਤਾ ਤੇ ਆਉਣ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਭਾਈ ਵੀਰ ਸਿੰਘ ਜੀ ਕੌਣ ਸਨ। ਉਹਨਾਂ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਪਿਤਾਮਾ ਦਾ ਖਿਤਾਬ ਕਿਉਂ ਮਿਲਿਆ? ਆਓ ਉਹਨਾਂ ਦੇ ਯੋਗਦਾਨ ਤੇ ਇੱਕ ਨਿੱਕੀ ਜਿਹੀ ਝਾਤ ਮਾਰੀਏ।
ਦੇਖੋ, ਭਾਈ ਵੀਰ ਸਿੰਘ ਜੀ ਸਿਰਫ ਇੱਕ ਕਵੀ ਨਹੀਂ ਸਨ, ਉਹ ਤਾਂ ਇੱਕ ਪੂਰੇ ਯੁੱਗ ਦੇ ਨਿਰਮਾਤਾ ਸਨ। ਉਹਨਾਂ ਨੇ ਪੰਜਾਬੀ ਕਵਿਤਾ ਨੂੰ ਇੱਕ ਬਿਲਕੁਲ ਨਵੀਂ ਸ਼ਕਲ ਦਿੱਤੀ। ਇਸੇ ਲਈ ਉਹਨਾਂ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਮੋਢੀ ਮੰਨਿਆ ਜਾਂਦਾ ਹੈ। ਗੁਰੂ ਨਾਨਕ ਚਮਤਕਾਰ ਤੇ ਮੇਰੇ ਸਾਈਆਂ ਜੀਓ ਵਰਗੀਆਂ ਉਹਨਾਂ ਦੀਆਂ ਲਿਖਤਾਂ ਵਿੱਚ ਗੁਰਬਾਣੀ ਦਾ ਡੂੰਘਾ ਫਲਸਫਾ ਸਾਫ਼ ਝਲਕਦਾ ਹੈ। ਤੇ ਸਾਹਿਤ 'ਚ ਉਹਨਾਂ ਦੇ ਇਸੇ ਵੱਡੇ ਯੋਗਦਾਨ ਕਰਕੇ ਹੀ ਭਾਰਤ ਸਰਕਾਰ ਨੇ ਉਹਨਾਂ ਨੂੰ ਪਦਮ ਭੂਸ਼ਣ ਨਾਲ ਨਵਾਜ਼ਿਆ।
ਚਲੋ ਜੀ, ਹੁਣ ਸਿੱਧਾ ਕਵਿਤਾ ਤੇ ਆਉਂਦੇ ਹਾਂ। ਕਮਾਲ ਦੀ ਗੱਲ ਇਹ ਹੈ ਕਿ ਕਵੀ ਨੇ ਸਮੇਂ ਨੂੰ, ਜਿਹੜਾ ਕਿ ਦਿਖਦਾ ਨਹੀਂ, ਉਸ ਨਾਲ ਇੱਕ ਸਰੀਰਕ ਘੋਲ, ਇੱਕ ਕੁਸ਼ਤੀ ਦੀ ਤਰ੍ਹਾਂ ਪੇਸ਼ ਕੀਤਾ ਹੈ।
ਕਵਿਤਾ ਦੀ ਸ਼ੁਰੂਆਤ ਕਿਸੇ ਜ਼ੋਰ ਜ਼ਬਰਦਸਤੀ ਨਾਲ ਨਹੀਂ ਹੁੰਦੀ। ਕਵੀ ਤਾਂ ਪਹਿਲਾਂ ਸਮੇਂ ਅੱਗੇ ਤਰਲੇ ਪਾਉਂਦਾ ਹੈ, ਮਿੰਨਤਾਂ ਕਰਦਾ ਹੈ, ਪਰ ਸਮਾਂ, ਉਹ ਤਾਂ ਇੱਕ ਵੀ ਗੱਲ ਨਹੀਂ ਸੁਣਦਾ, ਬਿਲਕੁਲ ਅਣਗੌਲਿਆ ਕਰ ਦਿੰਦਾ ਹੈ।
ਇਹ ਪੂਰਾ ਘੋਲ ਨਾ ਤਿੰਨ ਹਿੱਸਿਆਂ ਵਿੱਚ ਚੱਲਦਾ ਹੈ। ਪਹਿਲਾਂ ਕਵੀ ਤਰਲੇ ਪਾਉਂਦਾ ਹੈ, ਮਿੰਨਤਾਂ ਕਰਦਾ ਹੈ। ਜਦੋਂ ਉਹ ਨਹੀਂ ਮੰਨਦਾ ਤਾਂ ਫਿਰ ਉਹ ਉਸ ਨੂੰ ਸਰੀਰਕ ਤੌਰ ਤੇ ਫੜਨ ਦੀ ਕੋਸ਼ਿਸ਼ ਕਰਦਾ, ਉਸ ਨੂੰ ਖਿੱਚਦਾ ਹੈ। ਪਰ ਨਤੀਜਾ, ਸਮਾਂ ਹੱਥੋਂ ਇੰਜ ਤਿਲਕ ਜਾਂਦਾ ਹੈ ਜਿਵੇਂ ਮੁੱਠੀ 'ਚੋਂ ਰੇਤ। ਇਹ ਸਭ ਕਵੀ ਦੀ ਵਧੀ ਹੋਈ ਬੇਵੱਸੀ ਨੂੰ ਬਹੁਤ ਖੂਬਸੂਰਤੀ ਨਾਲ ਦਰਸਾਉਂਦਾ ਹੈ।
ਸੋ ਕਹਾਣੀ ਦਾ ਸਿੱਟਾ ਇਹ ਨਿਕਲਿਆ ਕਿ ਸਮੇਂ ਨੂੰ ਕਾਬੂ ਕਰਨ ਦੀ ਹਰ ਕੋਸ਼ਿਸ਼, ਹਰ ਤਰਕੀਬ ਪੂਰੀ ਤਰ੍ਹਾਂ ਨਾਕਾਮ ਰਹੀ। ਸਮਾਂ ਹੱਥ ਆਉਣ ਵਾਲੀ ਚੀਜ਼ ਹੀ ਨਹੀਂ।
ਅੱਛਾ, ਤਾਂ ਇਸ ਕਹਾਣੀ ਤੋਂ ਅੱਗੇ ਵਧਦੇ ਹਾਂ ਤੇ ਸਮਝਦੇ ਹਾਂ ਕਿ ਇਸ ਦਾ ਅਸਲ ਮਤਲਬ, ਯਾਨੀ ਕਿ ਕਵਿਤਾ ਦਾ ਕੇਂਦਰੀ ਭਾਵ ਕੀ ਹੈ, ਸਮੇਂ ਦਾ ਅਸਲੀ ਸੁਭਾਅ ਕੀ ਹੈ।
ਕਵਿਤਾ ਦੇ ਹਿਸਾਬ ਨਾਲ ਸਮਾਂ ਇੱਕ ਨਿਰੰਤਰ ਚਾਲ ਹੈ, ਇੱਕ ਅਜਿਹਾ ਦਰਿਆ ਹੈ ਜੋ ਕਦੇ ਵੀ ਕਿਸੇ ਲਈ ਵੀ ਨਹੀਂ ਰੁਕਦਾ। ਇਸ ਦੀਆਂ ਦੋ ਮੁੱਖ ਗੱਲਾਂ ਹਨ। ਇੱਕ, ਇਹ ਹਮੇਸ਼ਾ ਚੱਲਦਾ ਰਹਿੰਦਾ ਹੈ ਤੇ ਦੂਜਾ, ਇਹ ਕਦੇ ਪਿੱਛੇ ਮੁੜ ਕੇ ਨਹੀਂ ਆਉਂਦਾ।
ਬਿਲਕੁਲ ਸਾਫ਼ ਤੇ ਸਿੱਧੀ ਗੱਲ। ਜੋ ਵੇਲਾ ਇੱਕ ਵਾਰ ਲੰਘ ਗਿਆ, ਉਹ ਹਮੇਸ਼ਾ ਲਈ ਗਿਆ, ਉਹ ਹੁਣ ਕਦੇ ਵੀ ਹੱਥ ਨਹੀਂ ਆਉਣਾ।
ਤਾਂ ਫਿਰ ਇਸ ਸੱਚਾਈ ਦਾ ਸਾਡੇ ਲਈ ਕੀ ਮਤਲਬ ਹੋਇਆ? ਕਵਿਤਾ ਸਿਰਫ ਇੱਕ ਫਲਸਫਾ ਨਹੀਂ ਦੱਸਦੀ, ਸਗੋਂ ਸਾਨੂੰ ਜ਼ਿੰਦਗੀ ਜਿਉਣ ਦਾ ਇੱਕ ਬਹੁਤ ਹੀ ਅਮਲੀ ਸਬਕ ਵੀ ਸਿਖਾਉਂਦੀ ਹੈ। ਆਓ ਹੁਣ ਉਸ ਨੂੰ ਸਮਝੀਏ।
ਕਵਿਤਾ ਦੀ ਸਿਆਣਪ ਸਾਨੂੰ ਇੱਕ ਚੌਰਾਹੇ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ। ਇੱਕ ਪਾਸੇ ਦਾ ਰਸਤਾ ਹੈ ਮਿਹਨਤ ਦਾ, ਮੌਜੂਦਾ ਪਲ ਦੀ ਕਦਰ ਕਰਕੇ ਸਫਲਤਾ ਹਾਸਲ ਕਰਨ ਦਾ, ਤੇ ਦੂਜੇ ਪਾਸੇ ਦਾ ਰਸਤਾ ਜਾਂਦਾ ਹੈ ਸਮੇਂ ਨੂੰ ਬਰਬਾਦ ਕਰਕੇ ਸਿਰਫ ਤੇ ਸਿਰਫ ਪਛਤਾਵੇ ਵੱਲ। ਤੇ ਚੋਣ ਉਹ ਪੂਰੀ ਤਰ੍ਹਾਂ ਸਾਡੇ ਹੱਥ ਵਿੱਚ ਹੈ।
ਕਵੀ ਦੇ ਆਪਣੇ ਸ਼ਬਦਾਂ ਵਿੱਚ ਹੀ ਇੱਕ ਸਿੱਧਾ ਸੱਦਾ ਹੈ। ਇਹ ਸਾਨੂੰ ਯਾਦ ਕਰਾਉਂਦੇ ਹਨ ਕਿ ਬੀਤਿਆ ਹੋਇਆ ਵਕਤ ਫੜਿਆ ਨਹੀਂ ਜਾ ਸਕਦਾ ਤੇ ਆਉਣ ਵਾਲੇ ਕੱਲ੍ਹ ਦਾ ਕੋਈ ਭਰੋਸਾ ਨਹੀਂ। ਸਾਡੇ ਹੱਥ 'ਚ ਜੇ ਕੁਝ ਹੈ ਤਾਂ ਉਹ ਸਿਰਫ ਅੱਜ ਦਾ ਇਹ ਪਲ ਹੈ, ਜਿਸ ਨੂੰ ਅਸੀਂ ਸਫਲ ਬਣਾ ਸਕਦੇ ਹਾਂ।
ਇਸ ਲਈ ਜਿਹੜਾ ਸਵਾਲ ਸ਼ੁਰੂ ਵਿੱਚ ਪੁੱਛਿਆ ਸੀ, ਉਸ ਨੂੰ ਹੁਣ ਬਦਲਣ ਦੀ ਲੋੜ ਹੈ। ਅਸਲ ਚੁਣੌਤੀ ਸਮੇਂ ਨੂੰ ਰੋਕਣਾ ਹੀ ਨਹੀਂ, ਬਲਕਿ ਉਸ ਦੀ ਸਹੀ ਵਰਤੋਂ ਕਰਨਾ ਹੈ। ਤੇ ਕਵਿਤਾ ਦਾ ਇਹ ਸਦੀਵੀ ਸਬਕ ਸਾਨੂੰ ਸਾਰਿਆਂ ਨੂੰ ਇਸ ਸੋਚ ਨਾਲ ਛੱਡ ਜਾਂਦਾ ਹੈ ਕਿ ਸਾਨੂੰ ਜਿਹੜਾ ਵੀ ਸਮਾਂ ਮਿਲਿਆ ਹੈ, ਆਖਿਰ ਅਸੀਂ ਉਸ ਨਾਲ ਕਰਾਂਗੇ ਕੀ?